ਇਹਦੇ ਵੀ ਖੁੱਡੇ ਤੇ ਆਹ ਅੱਖ ਵਾਲੇ Kabootar ਪਏ ਆ ਨਾ, ਵੀ ਇੱਕ ਨੰਬਰ ਹੀ ਆ ਬਾਈ। ਜਿਹੜੀ ਇਹ ਅੱਖ ਹੁੰਦੀ ਆ ਨਾ, ਇਹ Kabootar ਜਮਾਂ ਨਹੀਂ ਬਾਈ ਜਾਂਦੇ, ਇਹ ਨਸਲ ਨੂੰ ਬਾਹਲੇ ਰੋਕੀ ਦੇ Kabootar. ਠੀਕ ਹੈ। ਇੰਸਟਾਗ੍ਰਾਮ ਆਈਡੀ ਬਾਈ ਜਿਹੜੀ ਬਾਈ ਪੁੱਛਦੇ ਸੀ, ਮੇਰਾ ਹੈਗਾ ਇੰਸਟਾਗ੍ਰਾਮ ਆਈਡੀ Gopimalikpur, ਠੀਕ ਆ, Gopimalikpur. ਉੱਥੇ ਜਾ ਕੇ ਵੀ ਤੁਸੀਂ ਚੈਨਲ ਨੂੰ ਫੋਲੋ ਕਰ ਲਿਓ। ਤੇ ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਅੱਜ ਮੀਂਹ ਵਾਲਾ ਬਾਈ ਜੁਗਾੜ ਕਿਤੇ ਬਣਿਆ, ਓਹ ਹੋ ਹੋ, ਸਿਰਾ ਕਰਾਤਾ ਬਾਈ, ਮੀਂਹ ਇੰਨਾ ਪਿਆ ਛੱਡ ਗੱਲਾਂ ਦਿਓ ਹਨਾ। ਅੱਜ ਤੋਂ ਬਾਅਦ ਮੈਂ ਕਲਿੱਪ ਲਾ ਦੂੰਗਾ, ਪਾਣੀ ਦੇਖ ਲਿਓ ਨਾਲ ਦੇ ਘਰ ਕਿੰਨਾ ਖੜਾ ਸੀ, ਮਤਲਬ ਪੂਰਾ ਨਾ ਸਿਰਾ ਕਰਾਤਾ ਮੀਂਹ ਨੇ ਵੀ ਅੱਜ। ਘੱਟੋ ਘੱਟ ਬਾਈ 3-4 ਘੰਟੇ ਯਾਰ ਮੀਂਹ ਪੈ ਗਿਆ ਹੋਣਾ ਮੇਰੇ ਹਿਸਾਬ ਨਾਲ, 2.5-3 ਘੰਟੇ ਦਾ ਮੀਂਹ ਲਗਾਤਾਰ ਪਿਆ ਐਨ ਡਟ ਕੇ। ਰੰਗ ਕਰਨ ਆਏ ਸੀ, ਵਿੱਚੇ ਹੀ ਛੱਡ ਕੇ ਗਏ, ਆਪਣੇ ਖੁੱਡੇ ਰੰਗ ਕਰਾਉਣੇ ਸੀ ਹਨਾ, ਉਹ ਵੀ ਵਿੱਚੇ ਹੀ ਰਹਿ ਗਿਆ। ਤਰਪਾਲਾਂ ਤਰਪੂਲਾਂ ਨਾਲ ਬਾਈ ਢਕਣੇ ਪਏ ਜਾ ਕੇ, ਵੀ ਇੰਨਾ ਮੀਂਹ ਹੋ ਗਿਆ ਸੀ, ਸਿਰਾ ਹੀ ਕਰਾਤਾ, ਸਾਰੇ ਖੁੱਡਿਆਂ 'ਚ ਪਾਣੀ ਪੈ ਗਿਆ। ਉਹ ਜਾਲੀਆਂ ਜੂਲੀਆਂ ਵੀ ਲਾਈਆਂ ਸੀ, ਢਕੇ ਵੀ ਸੀ, ਪਰ ਫੇਰ ਵੀ ਮੀਂਹ ਹੈ ਹੀ ਬਹੁਤ ਤੇਜ਼ ਸੀ ਬਾਈ ਹਨਾ। ਤੇ ਠੀਕ ਆ ਬਾਬਿਓ, ਆਜੋ ਵੀਡੀਓ ਕਰੀਏ ਸ਼ੁਰੂ। ਤੇ ਆਪਣਾ ਆਪਣਾ ਪਿਆਰ ਦੇਣਾ ਨਾ ਭੁੱਲਿਆ ਕਰੋ, ਕਮੈਂਟ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਵੀ ਕਰ ਲਿਆ ਕਰੋ ਹਨਾ। ਆਪਾਂ ਵੀ 50,000 ਵਾਲੀ ਲਾਈਨ 'ਚ ਤੁਰੇ, ਲੈ ਜਾਈਏ ਜਲਦੀ ਜਲਦੀ, 24-25,000 ਹੋ ਗਿਆ ਆਪਣਾ, ਤੇ ਤੁਹਾਡੇ ਪਿਆਰ ਨਾਲ ਹੀ ਹੋਣਾ ਬਾਈ, ਠੀਕ ਆ। ਆਪਣਾ ਪਿਆਰ ਦਿਓ ਤੇ ਕੰਮ ਖਿੱਚੀਏ ਆਪਾਂ ਵੀ। ਤੇ ਵੀਡੀਓ 'ਚ ਹੋਰ ਵੀ ਆਪਾਂ ਚੇਂਜ ਕਰਾਂਗੇ, ਠੀਕ ਆ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਆ ਵੀ ਆਪਾਂ ਅੱਜ ਦਾ ਹੁਣ ਇੰਟਰਵਿਊ ਵੱਲ ਧਿਆਨ ਦੇਣਾ, ਠੀਕ ਆ। ਜ਼ਿਆਦਾ ਆਪਾਂ ਇੰਟਰਵਿਊ ਕਰਿਆ ਕਰੀਆਂ। ਜਿਹੜੇ ਵੀ ਵੀਰ ਨੇ ਇੰਟਰਵਿਊ ਕਰਾਉਣੀ ਆ, ਮੈਂ ਕੋਈ ਪੈਸਾ ਨਹੀਂ ਲਊਂਗਾ, ਕੋਈ ਕੁਛ ਨਹੀਂ। ਬਾਈ ਨੂੰ ਗੁਣ ਪਤਾ ਹੋਵੇ, ਫ੍ਰੀ ਆਪਾਂ ਆਇਆ ਕਰਾਂਗੇ, ਬਸ ਬਾਈ ਗੁਣ ਦੱਸਣ ਵਾਲਾ ਹੋਵੇ, ਠੀਕ ਆ। ਵੀ ਵੀਡੀਓ ਜਿਹੜੇ ਬੰਦੇ ਉਹ ਬਾਈ ਦੀ ਵੀਡੀਓ ਦੇਖਣਗੇ, ਉਹਨਾਂ ਨੂੰ ਉਹ ਵੀਡੀਓ ਤੋਂ ਫਾਇਦਾ ਹੋਵੇ, ਠੀਕ ਆ। ਤੇ ਉਹ ਕੋਈ ਵੀ ਗੁਣ ਦੱਸ, ਇਹ ਮੈਂ ਸਾਰੀ ਗੇਮ ਦੱਸਣੀ ਆ, ਕੋਈ ਬਿਮਾਰੀ ਵਾਸਤੇ, ਕੋਈ ਆਂਡਿਆਂ ਤੋਂ ਬੰਦ, ਕੋਈ ਇੱਦਾਂ ਦੀ ਕੋਈ ਵੀ ਸ਼ੇਅਰ ਕਰ ਸਕਦੇ ਆ, ਜਿੱਦਾਂ ਆਪਾਂ ਸ਼ੇਅਰ ਕਰੀ ਦੀ ਆ ਨਾ। ਕੋਈ ਵੀ ਬਾਈ ਦਾ ਚਾਹਵਾਨ ਆ ਵੀ ਯਾਰ ਮੇਰੇ ਕੋਲ ਟੈਲੈਂਟ ਹੈਗਾ, ਪਰ ਮੈਂ ਵੀਡੀਓ ਦੇ ਮੂਹਰੇ ਨਹੀਂ ਆਉਣਾ ਚਾਹੁੰਦਾ ਜਾਂ ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦਾ, ਉਹ ਬਾਈ ਆਪਣੇ ਥਰੂ ਵੀਡੀਓ ਦੇ ਵਿੱਚ ਆ ਕੇ ਬਾਈ ਸਾਰਿਆਂ ਦਾ ਹਨਾ, ਕਿਸੇ ਦੀ ਵੀ ਹੈਲਪ ਕਰ ਸਕਦੇ ਆ ਵੀ ਜਿਹੜੇ ਬਾਈਆਂ ਕੋਲ ਗੁਣ ਹੈਗਾ ਹਨਾ। ਤੇ ਇਹ 'ਚ ਵੰਡਣ ਨਾਲ ਬਾਈ ਵਾਧਾ ਹੀ ਹੁੰਦਾ, ਘਟਦਾ ਨਹੀਂ ਹੁੰਦਾ ਹਨਾ। ਤੇ ਆਪਾਂ ਉਹ ਵੀ ਕਰਿਆ ਕਰਾਂਗੇ ਇੰਟਰਵਿਊ ਵਗੈਰਾ ਸਾਰੀਆਂ ਹੀ ਹਨਾ। ਤੇ ਆਜੋ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਚੈੱਕ ਕਰੋ ਯਾਰ, ਅੱਜ ਮੌਸਮ ਪੂਰਾ ਖਰਾਬ ਹੋਇਆ ਪਿਆ, ਮੀਂਹ ਵਾਲਾ ਪੂਰਾ ਮਾਹੌਲ ਆ। ਤੇ ਅੱਜ ਖੁੱਡੇ ਰੰਗ ਕਰਨੇ ਸੀ ਤੇ ਲੱਗਦਾ ਨਹੀਂ ਛਿੱਟਾਂ ਜਿਹੀਆਂ ਪੈਣ ਲੱਗ ਪਈਆਂ। ਬਾਕੀ ਲੰਘ ਜੇ ਤਾਂ ਵਧੀਆ ਹੀ ਆ ਹਨਾ, ਲੰਘਣ ਡਿਆ ਆ ਉਦਾਂ। ਤੇ ਹਵਾ ਬਹੁਤ ਤੇਜ਼ ਚੱਲਦੀ ਪਈ ਆ ਤੇ ਸ਼ਾਇਦ ਲੰਘ ਜਾਵੇ ਹਨਾ, ਤੁਰਦੇ ਬੱਦਲ ਹੀ ਆ, ਪਵੇ ਤਾਂ ਵਧੀਆ, ਆਪਣੇ ਖੁੱਡੇ ਰੰਗ ਹੋ ਜੂਗੇ ਅੱਜ ਹਨਾ। ਪਰ ਔਖਾ ਮੁਸ਼ਕਲ ਹੀ ਆ, ਕਿਉਂਕਿ ਥੱਲੇ ਐ ਜੰਮਿਆ ਪਿਆ ਬੱਦਲ, ਇਹ ਅੱਜ ਵਰਨ ਤੋਂ ਬਾਅਦ ਨਹੀਂ ਜਾਂਦਾ। ਓਏ ਬਾਬਿਓ, ਮੀਂਹ ਨੇ ਅੱਜ ਫੇਰ ਸਿਰਾ ਕਰਾਤਾ। ਤੇ ਪਾਣੀ ਚੈੱਕ ਕਰੋ ਯਾਰ, ਘਰੇ ਪਾਣੀ ਵੜਿਆ ਹੋਇਆ ਨਾਲ ਦੇ, ਤੇ ਕੰਮ ਰੰਗ ਰੁੰਗ ਵਿੱਚੇ ਰੁਕ ਗਿਆ। ਕਰੋ ਪਾਣੀ ਚੈੱਕ ਯਾਰ, ਅੱਜ ਮੀਂਹ ਦਾ ਤਾਂ ਮਾਹੌਲ ਪੂਰਾ। ਖੁੱਡੇ ਖੱਡੇ ਫੇਰ ਆ ਪਾਣੀ ਨਾਲ ਭਰ ਗਏ ਹੋਣੇ ਸਾਰੇ।
ਬਹੁਤ ਮੀਂਹ ਪਿਆ। ਤੇ ਹਾਂਜੀ ਬਾਬੇ, ਲੋ ਵੀ ਬੁਰਾ ਹਾਲ ਫੇਰ ਮੀਂਹ ਦੇ ਵਿੱਚ ਹਨਾ, ਪਾਣੀਓ ਪਾਣੀ। ਇਹ ਲੱਗਾ 10 ਵਜੇ ਕਿ 10 11 ਵਜੇ ਦਾ ਮੀਂਹ ਲੱਗਾ ਪੈਣ, 10 ਕੁ ਵਜੇ ਲੱਗ ਪਿਆ ਸੀ ਪੈਣ ਹਨਾ, ਤੇ 2 ਵਜੇ ਦਾ ਟਾਈਮ ਹੋ ਗਿਆ ਬਾਬੇ, ਇਹ ਨਹੀਂ ਮੁੱਕਣ ਦਾ ਨਾਂ ਲੈਂਦਾ। ਤੇ ਹੁਣ ਇੱਧਰ ਵੀ ਤਰਪਾਲ ਲਾਈ ਆ, ਮੀਂਹ ਪੈਂਦਾ ਵੀ ਬਹੁਤ ਪਿਆ ਹਨਾ। ਤੇ ਤੁਹਾਨੂੰ ਮੈਂ ਪਹਿਲਾਂ ਪਾਣੀ ਵੀ ਦਿਖਾਤਾ ਕਿੰਨਾ ਖੜਾ ਸੀਗਾ, ਤੇ ਇੱਧਰੋਂ ਇੱਧਰ ਵੀ ਤਰਪਾਲ ਲਾਤੀ ਵੀ ਜਿਹੜਾ ਆਹ ਤਾਂ ਸੇਫ ਹੋਵੇ ਨਾ, ਇਹ 'ਚ ਤਾਂ ਨਾ ਪਾਣੀ ਆਵੇ, ਕਿਉਂਕਿ ਪਾਣੀ ਦੀ ਬਾਛੜ ਵਾਲਾ ਪਾਣੀ ਅੰਦਰ ਆਉਂਦਾ, ਉੱਦਾਂ ਪਾਣੀ ਨਹੀਂ ਆਉਂਦਾ ਹੈਗਾ। ਇਹ ਆਪਾਂ ਚਟਾਈਆਂ ਲਿਆਉਣੀਆਂ, ਪਹਿਲਾਂ ਵੀ ਤਾਂ ਦੱਸਿਆ ਨਾ, ਜਿੱਦਣ ਹੁਣ ਸ਼ਹਿਰ ਗਿਆ ਚੇਤੇ ਨਾਲ ਚਟਾਈਆਂ ਲਿਆ ਕੇ ਪੱਕੀਆਂ ਫਿਕਸ ਕਰਾਉਣੀਆਂ। ਜਦੋਂ ਮੀਂਹ ਵਾਲਾ ਟਾਈਮ ਆਵੇ ਤਾਂ ਉਹਨੂੰ ਖੋਲ ਕੇ ਥੱਲੇ ਨੂੰ ਲੁਕਾ ਦਿਓ, ਨਹੀਂ ਤਾਂ ਉੱਪਰ ਗੋਲ ਕੀਤੀਆਂ ਜਾਣ ਹਨਾ। ਤੇ ਇਹ ਜ਼ਰੂਰੀ ਕਰਨਾ ਕੰਮ ਆਪਾਂ, ਕਿਉਂਕਿ ਪਾਣੀ ਵਾਲਾ ਕੰਮ ਔਖਾ, ਜਿਹੜਾ ਪਾਣੀ ਖੁੱਡਿਆਂ 'ਚ ਪੈਂਦਾ ਨਾ, ਇਹ ਗਲਤ ਚੀਜ਼ ਆ। ਹੁਣ ਉੱਤੇ ਵੀ ਆ ਇੱਦਾਂ ਉਹ ਜਿਹੜੀ ਜਾਲੀ ਸੀ ਉਹਦੇ ਉੱਤੇ ਤਰਪਾਲ ਲਾ ਕੇ ਇੱਥੇ ਮੂਹਰੇ ਲਾਤੀ ਕਿ ਜਿਹੜਾ ਪਾਣੀ ਆ ਇੱਥੇ ਅੰਦਰ ਵੀ ਆਉਂਦਾ ਨਾ, ਉਹ ਵੀ ਨਾ ਆਵੇ। ਤੇ ਮੀਂਹ ਹਜੇ ਵੀ ਨਹੀਂ ਹਟਿਆ, ਹੁਣ ਥੋੜ੍ਹਾ ਜਿਹਾ ਹਟਿਆ ਆ। ਤੇ ਪਹਿਲਾਂ ਤਾਂ ਦੂਜਾ ਬਿਜਲੀ ਵੀ ਡਿੱਗੀ ਬੜੀ ਜ਼ੋਰ ਨਾਲ, ਆਵਾਜ਼ ਵੂਜ ਬਹੁਤ ਆਈ ਹੈ ਨਾ, ਪੜਾਕਾ ਪੂਰਾ ਪਿਆ। ਤੇ ਉਹ ਵੀ ਖੁੱਡੇ 'ਚ ਮੈਨੂੰ ਲੱਗਦਾ ਵੀ ਪਾਣੀ ਪਿਆ ਹੋਊਗਾ, ਕਿਉਂਕਿ ਬਾਛੜ ਇੱਦਾਂ ਅੰਦਰ ਦੀ ਸੀਗੀ। ਉੱਧਰ ਵੀ ਜਾ ਕੇ ਦੇਖਦੇ ਆ। ਉਹ ਉੱਥੇ ਮੈਂ ਕੁਰਸੀ ਮੁੱਧੀ ਮਾਰਤੀ ਵੀ ਉੱਥੇ ਜਿਹੜੇ ਬੱਚੇ ਪਾਲਦੇ ਛੋਟੇ, ਉਹਨਾਂ 'ਤੇ ਨਾ ਕਿਤੇ ਪਾਣੀ ਪੈ ਜੇ ਹਨਾ। ਤੇ ਆਜੋ ਦੇਖਦੇ ਆ ਬਾਬਿਓ, ਦੇਖਦੇ ਆ ਅੱਜ ਵੀਡੀਓ ਪੈਂਦੀ ਕਿ ਨਹੀਂ ਪੈਂਦੀ, ਨਹੀਂ ਤਾਂ ਕੱਲ੍ਹ ਵਾਲੀ 'ਚ ਕਲਿੱਪ ਲੱਗਣਗੇ ਜਿਹੜੇ ਵੀ ਆ, ਕੱਲ੍ਹ ਵੀਡੀਓ ਆਊਗੀ ਹਨਾ। ਕਿਉਂਕਿ ਬਣਾਈਏ ਕਿ ਮੀਂਹ ਪਈ ਜਾਂਦਾ, ਕੁਛ ਕਰਨ ਤਾਂ ਦਿੰਦਾ ਨਹੀਂ। ਜੇ ਤਾਂ ਮੀਂਹ ਹਟ ਗਿਆ ਬਾਈ, ਕਿਉਂਕਿ 6 ਵਜੇ ਵੀਡੀਓ ਵੀ ਅਪਲੋਡ ਕਰਨੀ ਆ ਮੈਂ, ਤੇ ਆਪਾਂ 6 ਵਜੇ ਹੁਣ ਵੀਡੀਓ ਅਪਲੋਡ ਕਰਿਆ ਕਰਾਂਗੇ। ਤੇ ਸਾਰੇ ਭਰਾ ਪਿਆਰ ਦੇਣਾ ਨਾ ਭੁੱਲਿਆ ਕਰਿਓ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਹੋਰ ਸੁਣਾਓ ਕਿੱਦਾਂ ਸਾਰੇ ਵਧੀਆ? ਤੇ ਲੋ ਬਾਬਿਓ, ਕਈ ਵੀਰ ਕਹਿੰਦੇ ਸੀ ਵੀ ਕਬੂਤਰਾਂ ਦਾ ਸ਼ੌਂਕ ਲਾਗਿਓ ਕਰਾਇਓ ਫੜ ਕੇ ਹਨਾ। ਤੇ ਲੋ ਬਾਬੇ ਸ਼ੌਂਕ ਕਰਾਉਂਦੇ ਆ, ਤੇ ਥੋੜਾ ਜਿਹਾ ਵੀਡੀਓ ਹਨੇਰਾ ਆ ਸਕਦਾ ਕਿਉਂਕਿ ਬੱਦਲ ਬੁੱਦਲ ਜਿਹਾ ਬਹੁਤ ਆ ਤੇ ਮੀਂਹ ਪੈਂਦਾ ਹਨਾ। ਤੇ ਸ਼ੁਰੂ ਕਰਦੇ, ਸ਼ਾਹ ਅੱਖਾਂ ਦੀ ਡਿਮਾਂਡ ਆਈ ਸੀ ਵੀ ਸ਼ਾਹ ਅੱਖੇ Kabutar ਦਿਖਾਓ ਆਪਣੇ। ਤੇ ਆਹ ਲਓ ਬਾਬਿਓ ਸ਼ਾਹ ਅੱਖਾ, ਇਹ ਜੇ Kabutar ਹੈਗਾ ਜਿਹੜੀ ਆਪਾਂ ਛੱਡੀ ਸੀ ਇੱਧਰ ਡੰਡੀਆਂ ਪਿੰਡ ਸ਼ਾਇਦ ਉੱਧਰ ਭੋਗਪੁਰ ਟਾਂਡੇ ਵਾਲੀ ਸਾਈਡ ਤੇ ਹਨਾ, ਇਹਦੀ ਭੈਣ ਛੱਡੀ ਜਿਹੜੀ ਰਾਤ ਦੂਸਰ 'ਚ ਬੈਠੀ ਨਹੀਂ ਸੀ, ਇਹ ਉਹਦਾ ਬਾਈ ਭਰਾ ਆ ਸਗਾ। ਇਹ ਜਿਹੜਾ ਆਪਾਂ ਡੱਬਾ ਨਹੀਂ ਛੱਡਿਆ ਉਦਣ, ਇਹ ਉਹਦਾ ਵੀ ਭਰਾ ਆ, ਮਤਲਬ ਡੱਬਾ ਇਹਨਾਂ ਦਾ ਹੀ ਭਰਾ ਆ। ਤੇ ਆਹ ਪੱਲੇ ਪੁੱਲੇ ਤਾਂ ਆਣ ਹੀ ਦੇ ਆ ਹਜੇ ਹਨਾ। ਤੇ ਇਹਨਾਂ ਨੂੰ ਜੂਆਂ ਜਾਂ ਦੀ ਵੀ ਲਾਉਣੀ ਆ ਮਾੜੀਆਂ ਮੋਟੀਆਂ, ਇੱਕ ਇੱਕ ਦੋ ਦੋ ਹੀ ਆ, ਜ਼ਿਆਦਾ ਨਹੀਂ। ਉਹ ਸਪਰੇਅ ਕੀਤੀ ਸੀ ਨਾ ਉਦਣ ਆਪਾਂ, ਉਹਦੇ ਨਾਲ ਤਕਰੀਬਨ ਮਰ ਗਈਆਂ, ਇੱਕ ਇੱਕ ਦੋ ਦੋ ਹੋਣਗੀਆਂ। ਬਾਕੀ ਕਈ Kabutar ਤਾਂ ਐ ਬਿਲਕੁਲ ਹੀ ਸਾਫ਼ ਫੜੇ ਆ ਨਾ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਤੇ ਆਹ ਬਈ ਆਪਣਾ ਚੀਨਾ ਜਿਹੜਾ ਆਪਾਂ ਛੱਡਿਆ ਸੀ ਕਰੀਮਪੁਰ, ਕਰੀਮਪੁਰ ਛੱਡਿਆ ਸੀ Kabutar, ਬਹਿ ਗਿਆ ਸੀ ਹਨਾ, ਕੋਈ ਗਲਤੀ ਕਰਕੇ ਬਹਿ ਗਿਆ ਸੀ Kabutar ਇਹ। ਤੇ ਹੁਣ ਫੇਰ ਇਹਨੂੰ ਅਗਲੇ ਸਾਲ ਵਰਤਣਾ ਇਹਨੂੰ Kabutar ਨੂੰ, ਹੈ ਇੱਦਾਂ ਇਹਦੀ ਜਾਨ ਛੱਡਣੀ ਨਹੀਂ ਆਪਾਂ, ਇਹਨੂੰ ਫੇਰ ਉਡਾਵਾਂਗੇ। ਅੱਖ ਦੇਖ ਲਓ, ਤੇ ਪੱਲਾ ਝੜਿਆ ਝੁੜਿਆ ਹੀ ਆ ਹਨਾ। ਜਿੱਦਾਂ ਇਹਨਾਂ ਦੇ ਜੂਆਂ ਜਾਂ ਹੈ ਨਹੀਂ ਬਾਬੇ, ਇਹ ਕਈਆਂ ਦੇ ਇਹ ਸਪਰੇਅ ਦੇ ਨਾਲ ਬਿਲਕੁਲ ਸਾਫ਼ ਹੋ ਗਈਆਂ ਹਨਾ। ਤੇ Kabutar ਥੱਲਿਓ ਵੀ ਵਧੀਆ ਬਣੇ ਪਏ ਆ, ਇੱਦਾਂ ਦੀ ਕੋਈ ਚੱਕਰ ਨਹੀਂ ਹਨਾ। ਪਹਿਲਾਂ ਥੋੜ੍ਹੇ ਜਿਹੇ ਹੋਏ ਸੀ Kabutar ਢਿੱਲੇ, ਤੇ ਤੁਹਾਡੀਆਂ ਦੁਆਵਾਂ ਨਾਲ ਤੇ ਬਾਬੇ ਦੀ ਕਿਰਪਾ ਨਾਲ ਸੈੱਟ ਹੋ ਗਏ, ਤੇ ਕੁਛ ਆਪਾਂ ਮਿਹਨਤ ਕੀਤੀ ਹਨਾ। ਤੇ ਆਹ ਬਾਬਿਓ ਜਿਹੜਾ Kabutar ਆ, ਇਹ ਜਿਹੜਾ ਚੀਨਾ ਆਪਾਂ ਹੁਣ ਛੱਡਿਆ ਹਨਾ, ਇਹ ਚੀਨੇ ਦਾ ਭਰਾ ਆ ਬਾਈ। ਅੱਖ ਦਿਖਾ ਓਏ ਸ਼ੁਰੂ। ਇਹ ਜਿਹੜਾ ਆਪਾਂ ਚੀਨਾ ਕਰੀਮਪੁਰ ਛੱਡਿਆ ਸੀ ਉਹਦਾ ਭਰਾ ਆ। ਇਹਦੇ ਵੀ ਪੱਲੇ ਪੁੱਲੇ ਝੜੇ ਆ ਹਨਾ, ਆਉਂਦੇ ਪਏ ਆ ਪੱਲੇ, ਦੋ ਦੋ ਕਲੀਆਂ ਰਹਿ ਗਈਆਂ। ਮੈਂ ਤਾਂ ਇਹ ਮਤਲਬ ਅਗਲੇ ਸਾਲ ਹੀ ਪੱਟਾਂਗੇ ਹੁਣ ਹਨਾ। ਹੁਣ ਜਿੱਦਾਂ ਝੜਦੇ ਝੁੜਦੇ ਆਪ ਹੀ ਸਰਸੁਰ ਹੋਈ ਜਾਣਗੇ ਹਨਾ। ਆਹ Kabutar ਆ ਬਾਈ ਲਾਲ ਸਰਾ, ਇਹ ਵੀ ਅਗਲੇ ਸਾਲ ਹੀ ਛੱਡਾਂਗੇ ਆਪਾਂ। ਤੇ ਹੋਰ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜਾ ਰੱਤਾ ਆ, ਇਹ ਦੂਜਾ ਮੋਟੂ ਆ, ਮੋਟੂ ਲਾਗਿਓ ਦਿਖਾਇਓ ਇੱਕ ਵਾਰੀ ਕਿੱਦਾਂ ਦਾ ਹਨਾ। ਤੇ ਲੈ ਬਾਈ ਆਹ ਦੇਖੋ ਉਹ ਮੋਟੂ, ਆਹ ਮੋਟੂ ਦੀ ਬਾਬੇ ਅੱਖ ਆ, ਕੱਚੀ ਪੀਲੀ ਅੱਖ ਆ ਬਾਈ। ਜਿਹਦੇ ਵੀ ਖੁੱਡੇ ਤੇ ਆਹ ਅੱਖ ਵਾਲੇ Kabutar ਪਏ ਆ ਨਾ, ਇੱਕ ਨੰਬਰ ਹੀ ਆ ਬਾਈ। ਜਿਹੜੀ ਇਹ ਅੱਖ ਹੁੰਦੀ ਆ ਨਾ, ਇਹ Kabutar ਜਮਾਂ ਨਹੀਂ ਬਾਈ ਜਾਂਦੇ, ਇਹ ਨਸਲ ਨੂੰ ਬਾਹਲੇ ਰੋਕੀ ਦੇ Kabutar, ਠੀਕ ਆ। ਕੋਸ਼ਿਸ਼ ਕਰਿਆ ਕਰੋ ਜਿਹੜੀ ਆਹ ਅੱਖ ਵਾਲੇ Kabutar ਹੁੰਦੇ ਆ ਨਾ, ਕਬੂਤਰੀਆਂ ਹੁਣ Kabutar ਹੁਣ ਇਹ ਨਾ ਕੱਢਿਆ ਕਰੋ ਬਾਈ। ਆਹ ਦੇਖੋ ਅੱਖ ਚੈੱਕ ਕਰੋ, ਇਹ Kabutar ਬਾਈ ਬਾਹਲੇ ਸਿਆਣੇ ਹੁੰਦੇ ਆ, Kabutar ਜਾਂਦੇ ਨਹੀਂ, ਇੰਚ ਨਹੀਂ ਹਿਲਦੇ ਬਾਈ ਆਹ ਅੱਖ ਵਾਲੇ Kabutar। ਤੁਸੀਂ ਕਿਤੇ ਐਕਸਪੈਰੀਮੈਂਟ ਕਰ, ਇਹ ਨਿਕਲਦੇ ਵੀ ਨਹੀਂ ਵੀ ਜੇ ਆਪਾਂ ਕਹੀਏ ਵੀ ਸਾਰੇ ਇੱਦਾਂ ਹੀ ਨਿਕਲੂਗੇ, ਇਹ ਨਿਕਲਦਾ ਵੀ ਕੋਈ ਟਾਮਾ ਟਾਮਾ ਹੀ ਹੁੰਦਾ ਹਨਾ। ਜਿੱਦਾਂ ਵੀ ਲਾ ਲਓ ਵੀ 10 ਬੱਚੇ ਕਢਾਏ ਤੇ ਵਿੱਚੋਂ 2 ਨਿਕਲ ਗਏ ਜਾਂ 3, ਜੇ ਆਪਾਂ ਕਹੀਏ ਵੀ ਸਾਰੇ ਇੱਦਾਂ ਦੀ ਅੱਖ ਵਾਲੇ ਨਿਕਲਦੇ, ਇਹ ਅੱਖ ਬਹੁਤ ਘੱਟ ਨਿਕਲਦੀ ਬਾਈ। ਤੇ ਕੱਢਦੀ ਵੀ ਕੋਈ ਕੋਈ ਨਸਲ ਆ, ਹਰੇਕ ਨਸਲ ਇੱਦਾਂ ਦੀ ਅੱਖ ਨਹੀਂ ਕੱਢਦੀ ਬਾਈ। ਤੇ ਆਹ ਬਾਈ ਆਪਣਾ ਉਹ ਜਿਹੜੀ ਆਪਣੀ ਪਿਛਲੇ ਸਾਲ ਸ਼ਾਇਦ ਹਨਾ ਨੰਗਲ ਸਪਰੋੜ ਆਪਣੀ, ਮੈਂ ਕਿਹਾ 3 ਕਿ 4 ਘੰਟੇ ਦੀ ਵਿੱਥ ਪਾਈ ਸੀ ਕਬੂਤਰੀ ਨੇ ਆਪਣੀ ਨੇ। ਇਹ ਉਹਦਾ ਭਰਾ ਬਾਈ ਰੱਤਾ ਸਕਾ, ਠੀਕ ਆ। ਇਹਨੇ 4 ਘੰਟੇ ਦੀ ਬਾਈ ਵਿੱਥ ਪਾਈ ਸੀ ਇਹ Kabutar ਨੇ, ਇਹਦੀ ਭੈਣ ਨੇ, ਸੋਰੀ ਇਹਦੀ ਭੈਣ ਨੇ ਸਕੀ ਨੇ, ਤੇ ਇਹ ਉਹਦਾ ਭਰਾ ਆ ਬਾਈ। ਤੇ ਆਹ ਬਾਈ ਆਪਣੇ ਬਰੜੇ ਆ Kabutar, ਜਿੱਦਾਂ ਟਣਕੇ ਕਹਿ ਦਿੰਦਾ ਕੋਈ, ਕੁਛ ਕਹਿ ਦਿੰਦਾ ਨਾ, ਇੱਕ ਅੱਖ ਪੀਲੀ ਤੇ ਇੱਕ ਅੱਖ ਬਾਈ ਕਾਲੀ। ਇਹ ਵੀ Kabutar ਬਾਹਲੇ ਚੰਗੇ ਆ ਬਾਈ, ਇਹਨਾਂ ਦਾ ਵੀ ਰਿਕਾਰਡ ਬਹੁਤ ਸੋਹਣਾ ਆ। ਤੇ ਡੱਬਾ ਵੀ ਦਿਖਾ ਦਿੰਦਾ ਬਾਈ, ਆਹ ਲਓ ਡੱਬਾ। ਕਈ ਬਾਈ ਕਹਿੰਦੇ ਬਾਈ ਵੀ ਆਪਾਂ ਛੱਡਣਾ ਡੱਬਾ ਦੁਬਾਰਾ ਛੱਡੋ। ਮੈਂ ਕਿਹਾ ਬਾਈ ਆਹ ਪਰ ਪੁਰ ਝੜੇ ਆ ਇਹਦੇ, ਆਉਣ ਡੇ ਆ ਸਾਰੇ ਝੜ ਗਏ ਹਨਾ, ਗੰਦੇ ਗੁੰਦੇ ਹੋਏ ਆ, ਨਵੇਂ ਪਰ ਆਉਣ ਡੇ ਹੁਣ। ਤੇ ਇਹ ਐਤਕੀ ਤਾਂ ਨਹੀਂ ਬਾਈ ਛੱਡ ਆਉਣਾ, ਅਗਲੇ ਸਾਲ ਛੱਡਾਂਗੇ ਆਪਾਂ। ਇਹ ਆਪਣਾ ਡੱਬਾ ਬੱਚਾ ਹਨਾ, ਜਾਂ ਇਹਨੂੰ ਐਤਕੀ ਜੋੜੇ ਲਾ ਦਾਂਗੇ ਨਾ ਹੋਇਆ। ਉੱਦਾਂ ਵੀ ਇਹਦੀ 2 ਸਾਲ ਉਮਰ ਹੋ ਗਈ ਆ ਇਸ Kabutar ਦੀ, ਤੇ ਅਗਲੇ ਸਾਲ ਹੀ ਆਪਾਂ ਜੋੜੇ ਜੂੜੇ ਲਾ ਕੇ ਨਾ ਇਹਨੂੰ ਹੁਣ ਬੱਚੇ ਬੁੱਚੇ ਕਢਾਵਾਂਗੇ ਇਹਦੇ। ਇਹ ਆਪਾਂ ਲਾਉਨੇ ਜਿੱਦਾਂ ਆਪਾਂ ਬੜਲੇ ਵਾਲੀ ਨਾਲ ਇਹਦਾ ਭਰਾ ਲਾਇਆ ਸਕਾ ਆਪਾਂ ਚਿੱਟੀ ਅੱਖ ਦਾ ਹਨਾ, ਤੇ ਇਹਦੇ ਨਾਲ ਆਪਾਂ ਬਾਈ ਲਾਵਾਂਗੇ ਜਿਹੜੀ ਡੰਡਿਆਂ ਵਾਲੀ ਆਪਣੀ Kabutar ਸੀ ਨਾ ਡੰਡਿਆਂ ਵਾਲਾ, ਉਹਦੀ ਇੱਕ ਭੈਣ ਨਿਕਲੀ ਆ, ਦੋ ਭੈਣਾਂ ਮਤਲਬ, ਇੱਕ ਭੈਣ ਉਹ ਆਪਾਂ ਇਹਦੇ ਨਾਲ ਲਾਣੀ ਆ, ਜਿਹੜੀ ਮੈਂ ਕੱਲ ਵੀ ਵਲੌਗ 'ਚ ਇੱਕ ਦਿਖਾਈ ਸੀ ਨਾ, ਦੱਸੀ ਤੁਹਾਨੂੰ, ਉਹ ਸੱਪ ਸਰੀ ਜਿਹੀ ਬਾਹਲੀ ਧੌਣ ਜੀ ਚੱਕ ਕੇ ਬਹਿੰਦੀ, ਉਹ ਕਬੂਤਰੀ ਬਾਹਲੀ ਚੰਗੀ ਆ। ਤੇ ਉਹ Kabutar ਜਾਂਦੇ ਵੀ ਨਹੀਂ ਬਾਈ, ਇਹ ਵੀ ਨਹੀਂ ਜਾਂਦੇ, ਠੀਕ ਆ। ਇਹ ਆਪਾਂ ਛੱਡ ਕੇ ਦੇ ਲਏ 2 3 4 ਕਿੰਨੇ ਵੀ ਛੱਡੇ ਹਨਾ, ਇਹ Kabutar ਨਹੀਂ ਤੁਰਦੇ ਬਾਈ, ਮਾਸਾ ਨਹੀਂ ਤੁਰਦੇ ਹਨਾ। ਤੇ ਆ ਵੀ Kabutar ਤੁਸੀਂ ਦੇਖਿਆ ਸੀ, ਬਹੁਤ ਗੰਦਾ ਪਿੰਡ ਆ, ਮਤਲਬ ਲਾ ਲਈਏ ਨਾਲ ਨਾਲ ਹੀ ਪਿੰਡ ਹਨਾ ਜੁੜੇ ਹੋਏ, ਜਿੱਥੇ ਆਪਾਂ ਇਹ Kabutar ਛੱਡਿਆ ਸੀ, ਇਹ ਈਸਪੁਰ ਸ਼ਾਇਦ ਇੱਥੇ ਪਿੰਡ ਆ, ਈਸਪੁਰ ਛੱਡਿਆ ਸੀ ਇਹ, ਤੇ ਨਾਲ ਨਾਲ ਹੀ ਪਿੰਡ ਆ ਇਹ, ਉੱਥੋਂ ਵੀ ਨਹੀਂ ਤੁਰਿਆ ਸੀ ਬਾਈ ਇਹ Kabutar, ਇੰਚ ਵੀ ਜਾਂਦਾ ਸੀ ਨਾਲ ਹੀ ਆਈ ਜਾਂਦਾ ਸੀ Kabutar, ਆਣ ਜਾਣ ਕਰਦਾ ਸੀ ਇਹ, ਮਤਲਬ ਜ਼ਿਆਦਾ ਦੂਰ ਨਹੀਂ ਜਾਂਦਾ ਸੀ। ਤੇ ਆਹ ਵਾਲਾ ਬਾਈ Kabutar, ਠੀਕ ਆ, ਇਹ ਕਈ ਬਾਈਆਂ ਨੇ ਮੰਗਿਆ ਸੀ ਹਨਾ Kabutar, ਜਾਂ ਇਹਦੀ ਸਮਝ ਲਓ ਵੀ ਲਿਖੀ ਕਿਤੇ ਹੋਰ ਜਾ ਕੇ ਇਹਨੇ ਰਹਿਣਾ, ਇਹ ਛੱਡੇ ਹੀ ਨਹੀਂ ਹੋਇਆ ਬਾਈ। ਇੱਕ ਵਾਰੀ ਢਿੱਲਾ ਹੋ ਗਿਆ, ਫੇਰ Kabutar ਕੱਢਿਆ, ਇਹ ਬਹੁਤ ਸੋਹਣਾ ਉੜਿਆ Kabutar, ਐਨ ਵਧੀਆ ਹਨਾ ਸਿਰਾ ਲਾਇਆ ਇਹਨੇ। ਤੇ 4-4 5-5 ਵਜੇ ਦਾ ਟਾਈਮ ਕਰਨ ਲੱਗ ਪਿਆ ਸੀ Kabutar, ਤੇ ਫਿਰ ਇਹ ਝਾੜੇ ਪੈ ਗਿਆ ਪਤੰਦਰ, ਠੀਕ ਆ, ਮੀਂਹ ਪੈਣ ਲੱਗ ਪਏ। ਮੈਂ ਝੜਿਆ ਵੀ ਛੱਡ ਦੇਣਾ ਸੀ, ਮਤਲਬ ਮੈਂ ਇੰਨਾ ਅੱਕਿਆ, ਮੈਂ ਕਿਹਾ ਛੱਡਣਾ ਇਹਨੂੰ ਵੀ ਉੜਦਾ ਬਹੁਤ ਚੰਗਾ ਸੀ। ਤੇ ਉਹ ਬਸ ਮੀਂਹ ਪੈਣ ਲੱਗ ਪਏ, ਫਿਰ ਬਾਹਲਾ ਹੀ ਝੜ ਗਿਆ ਨਾ। ਹੁਣ ਤਾਂ ਦੇਖੋ ਐਂਡਲੀ ਕਲੀ ਤੇ ਪਹੁੰਚਿਆ ਪਿਆ, ਦੋ ਕਲੀ ਆ, ਤਿੰਨ ਰਹਿ ਗਈਆਂ ਸਾਰੀਆਂ, ਠੀਕ ਆ, ਛੱਡ ਨਹੀਂ ਹੋਇਆ Kabutar. ਇਹ ਆਪਣੀ ਕੱਛ ਵਾਲਾ ਰੰਗ ਲੱਗਾ ਉਹਦਾ, ਆਪਾਂ ਡੋਂਦੇ ਹੁੰਦੇ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ ਨਾ, ਦੋਨਾਂ ਕੱਛਾਂ 'ਚ ਰੰਗ ਲੱਗਾ ਸੀ ਕਾਲਾ ਇਹਦੇ। ਤੇ ਹੋਰ ਬਾਬਿਓ ਹੁਣ ਇੱਕ Kabutar ਹੋਰ ਦਿਖਾਉਣਾ ਤੁਹਾਨੂੰ। ਇਹ ਬਈ ਨੰਗਲ ਮੱਝੀ ਛੱਡਿਆ ਸੀ ਆਪਾਂ, ਇਹਦਾ ਭਰਾ ਹਨਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ। ਤੇ ਬਾਹਲਾ ਬਾਈ Kabutar ਕੱਟ ਹੋ ਗਿਆ ਸੀ ਸਵੇਰੇ ਟਾਈਮ ਦੇ ਵਿੱਚ, ਨਾਲ ਦੇ ਪਿੰਡ ਨੂੰ ਚਲ ਗਿਆ ਸੀ, ਉੱਥੇ ਨਾਲ ਹੀ ਆ ਨੰਗਲ ਮੱਝੇ ਦੇ ਨਾਲ ਹੀ ਪਿੰਡ ਆ, ਨਾਨੋ ਮਜਾਰਾ, ਨੰਗਲ ਮੱਝਾ ਕਹੀ ਨਾ, ਨਾਨੋ ਮਜਾਰਾ, ਨਾਨੋ ਮਜਾਰਾ ਦੇ ਨਾਲ ਹੀ ਪਿੰਡ ਆ, ਇਹਦਾ ਭਰਾ ਸੀ ਸਕਾ ਉਹ। ਤੇ ਬਾਈ ਉਹ Kabutar ਨੇ ਕਦੇ ਜ਼ੋਰ ਮਾਰਿਆ ਸੀ। ਜਿਹੜੀ ਆਪਣੀ ਬੜਲੇ ਵਾਲੀ ਆ ਨਾ, ਉਹ ਇਹਦੀ ਭੈਣ ਦੀ ਧੀ ਆ ਇਸ Kabutar ਦੀ। ਬਾਈ ਇੰਨਾ ਕੁ ਜ਼ੋਰ ਮਾਰਦੇ ਨਾ ਅੰਤਾ ਦਾ, ਇਹ ਹਿਸਾਬ ਲਾ ਲਓ ਵੀ ਬਣੇ ਵੀ ਮਤਲਬ ਨਾ ਜਿੱਦਾਂ ਕਹਿੰਦੇ ਵੀ ਗੋਡ ਗਿਫਟ ਹੁੰਦਾ ਇੱਕ, ਰੱਬ ਵੱਲੋਂ ਹੀ ਬਣੇ ਆ Kabutar. ਇਹ ਮੈਂ ਬਾਹਰ ਗਿਆ, ਜਿਹੜਾ ਆਪਣਾ ਮੁੰਡਾ ਰੰਗ ਕਰਦਾ ਲਾਡੀ, ਇਹ ਤੇ ਇਹ ਜੋੜਾ ਮੈਂ ਉਹਨੂੰ ਦੇ ਕੇ ਗਿਆ ਸੀ, ਠੀਕ ਆ। ਕਈ ਜੋੜੇ ਦਿੱਤੇ ਸੀ ਜਦੋਂ ਮੈਂ ਬਾਹਰ ਗਿਆ ਸੀ ਨਾ, ਇਹ ਪਹਿਲੀ ਵਾਰੀ ਜਦੋਂ ਗਿਆ ਸੀ ਤਾਂ ਉਦੋਂ ਮੈਂ ਸਾਰੇ ਅੱਧੇ Kabutar ਲਾਡੀ ਨੂੰ ਦੇ ਗਿਆ ਸੀਗਾ ਨਾ, ਬਾਅਦ ਵਿੱਚ ਤਾਂ ਆਪਾਂ ਹੀ ਜੁਗਾੜ ਕਰ ਲਿਆ ਸੀ ਨਾ ਰੱਖਣ ਦਾ ਘਰੇ। ਤੇ ਉਦੋਂ ਉਹਦੇ ਕੋਲ ਕੋਈ ਪੱਠਾ ਨਿਕਲਿਆ ਸੀ ਤੇ ਉਹਨੇ ਡਾਇਆ ਨਹੀਂ, ਉਹਨੇ ਰੋਕ ਲਿਆ। ਉਹਦਾ ਇੱਕ ਭਰਾ ਕੌਫੀ ਕਲਰ ਵਾਲਾ ਸੀ, ਉਹ ਉਹਨੇ ਡਾ ਲਿਆ, ਉਹ Kabutar ਗਵਾਚ ਗਿਆ ਉਹਦੇ ਕੋਲ, ਉਹ ਗਵਾਇਆ ਨਹੀਂ ਤੇ ਮੇਰੇ ਲੱਗਾ ਨਹੀਂ ਸੀ ਢਾਂਗੀ, ਮੈਂ ਕਿਹਾ ਰੋਕ ਲਿਆ ਤੇ ਰੋਕ ਕੇ ਮੈਂ ਉਹਦੇ ਜੋੜੇ ਲਾਤਾ। ਬਾਈ ਉਹਦੇ ਬੱਚੇ ਬੜੇ ਬਹੁਤ ਸੋਹਣੇ ਉੜੇ, ਮਤਲਬ ਸਿਰਾ ਲਾਇਆ ਉਹਦੇ ਬੱਚਿਆਂ ਨੇ ਹਨਾ। ਤੇ ਮੈਂ ਤੋਂ ਛੱਡ ਨਹੀਂ ਹੋਏ ਬੱਚੇ ਉਹ, ਮੈਂ ਕੀਤਾ ਮੈਂ ਉਹ ਰੋਕ ਲਏ, ਰੋਕ ਕੇ ਤੇ ਉਹ ਮੈਂ ਜਿਹੜੀ ਪੱਠੀ ਉਹਦੇ ਚੋਂ ਇੱਕ ਬਚੀ, ਉਹ ਮੈਂ ਲਾਤੀ ਬਾਈ ਜਿਹੜੀ ਬੜਲੇ ਵਾਲੀ ਆ ਨਾ, ਉਹਦੀ ਜਿਹੜੀ ਮਾਂ ਸੀਗੀ ਉਹ ਮਤਲਬ ਇਹਦੇ ਭਰਾ ਦੀ ਪੱਠੀ ਸੀਗੀ ਉਹ, ਠੀਕ ਆ। ਤੇ ਉਹ ਪੱਠੀ ਦੇ ਬਾਈ ਜਾ ਕੇ ਗਾਂਹ ਫਿਰ ਇਹ ਉਹ ਬੱਚੇ ਬਣ ਗਏ ਜਿਹੜੀ ਆਪਣੀ ਬੜਲੇ ਵਾਲੀ ਛੱਡੀ ਆ ਬਾਈ, ਸਿਰਾ ਕਰਾਉਂਦੇ ਆ। ਆਹ ਵੀ Kabutar ਸਿਰਾ ਕਰਾਉਂਦੇ ਜਿਹੜੇ ਇਹ ਬਣੇ ਆ ਗਾਂ, ਇਹਨਾਂ ਦੇ ਜਿੰਨੇ ਭਾਈ ਭੈਣ ਜੋ ਵੀ ਨਿਕਲਦੇ ਆ ਕੋਈ ਟਾਮਾ ਹੀ ਬਾਈ ਇਹਨਾਂ ਦਾ Kabutar ਹਰਿਆ ਹੋਊ, ਸਿਰਫ ਭੱਜ ਕੇ ਹਰਦੇ ਆ। ਜੇ ਮਤਲਬ ਇਹ ਹੈਗੇ ਆ ਮਤਲਬ ਛੋਟੇ ਪਿੰਡ ਵਾਲੇ, ਠੀਕ ਆ, ਚਾਹੇ ਵੱਡਾ ਹੋਵੇ ਜਾਂ ਛੋਟਾ, ਨਾਲ ਪਿੰਡ ਨਾਲ ਲੱਗਦਾ ਹੋਵੇ, ਗੇੜਾ ਲੰਬਾ ਫਿਰਦੇ ਥੋੜੇ ਜਿਹੇ Kabutar ਹਨਾ, ਤੇ ਬਾਹਲਾ ਸਿਰਾ ਕਰਾਉਂਦੇ ਬਾਈ। ਤੇ ਸਵਾਦ ਦਿਖਾਵਾਂਗੇ ਤੁਹਾਨੂੰ ਅਗਲੇ ਸਾਲ ਇਹਨਾਂ ਦੀ। ਇਹੀ ਆਪਾਂ ਬਲੱਡ ਲਾਈਨ ਬਹੁਤ ਬਣਾਉਣੀ ਆ ਹੁਣ, ਜਿੱਦਾਂ ਮਤਲਬ ਆਪਣੇ ਕੋਲ 8-10 ਜੋੜੇ ਬਣ ਚੁੱਕੇ ਆ, ਇਹਨਾਂ ਦੇ ਬੱਚੇ ਬੁੱਚੇ ਲਵਾਂਗੇ ਗਾਂਹ ਕਰਕੇ, ਬਾਕੀ ਹੋਰ ਵੀ ਕਬੂਤਰਾਂ ਦੇ ਲਵਾਂਗੇ ਜਿਹੜੇ ਆਪਣੇ ਕੋਲ Kabutar ਪਏ ਆ, ਉਹ ਵੀ ਬਹੁਤ ਵਧੀਆ ਉੱਡਦੇ ਹਨਾ। ਤੇ ਇੱਕ ਆਪਣੀ ਪਿਛਲੇ ਸਾਲ ਦੋ ਆਪਣੀਆਂ ਨੰਗਲ ਸਪਰੋੜ ਆਪਾਂ ਕੱਲੀਆਂ ਛੱਡੀਆਂ ਸੀ ਤੇ ਆਪਣੀਆਂ ਕੱਲੀਆਂ ਰਹਿ ਗਈਆਂ ਸੀ ਹਨਾ, ਦੋਨੇ ਹੀ ਨੰਗਲ ਸਪਰੋੜ। ਤੇ ਉਹ ਜਿਹੜੀ ਦੂਜੀ ਵੀ ਸੀ ਰੱਤੀ, ਉਹਦੇ ਵੀ ਭਾਈ ਭੈਣ ਬਾਈ ਐਤਕੀ ਜ਼ਿਆਦਾ ਬਣਾਵਾਂਗੇ। ਉਹ ਐਤਕੀ ਬਣੇ ਨਹੀਂ ਸੀ, ਕਬੂਤਰੀ ਨੇ ਆਂਡੇ ਨਹੀਂ ਲਾਏ, ਕੱਚੇ ਲਾਉਂਦੀ ਸੀ ਪਿੱਲੇ ਹਨਾ। ਐਤਕੀ ਉਹਦਾ ਟ੍ਰੀਟਮੈਂਟ ਕਰਕੇ ਤੇ ਉਹਦੇ ਆਂਡੇ ਲਵਾ ਕੇ ਤੇ ਉਹਦੇ ਬੱਚੇ ਲਵਾਂਗੇ ਤੇ ਉਹ ਛੱਡਾਂਗੇ ਬਾਈ Kabutar, ਉਹ ਵੀ ਬਾਹਲੇ ਚੰਗੇ ਆ ਹਨਾ। ਬਾਕੀ ਡੰਡਿਆਂ ਵਾਲੇ ਆਪਣੇ ਹੋ ਗਏ, ਠੀਕ ਆ, ਹੋਰ ਵੀ ਕਿੰਨੇ Kabutar, ਨੀਲੇ Kabutar ਦੇ ਪੱਠੇ ਆ, ਸਿਰਾ ਕਰਾਉਂਦੇ ਬਾਈ। ਜਿਹੜੇ ਹੁਣ ਆਪਾਂ ਜੋੜੇ ਪਾਸ ਹੋ ਗਏ ਆ, 12-13 ਜੋੜੇ ਪਾਸ ਆ ਹਨਾ, ਉਹੋ ਹੀ ਉਹਨਾਂ ਦੀ ਬਲੱਡ ਲਾਈਨ ਗਾਂਹ ਬੱਚਿਆਂ ਬੱਚੇ ਦਾ ਉਹੋ ਹੀ ਬਲੱਡ ਤੋਰਨਾ। ਬਾਕੀ ਆਪਾਂ ਰੱਖਾਂਗੇ Kabutar ਸਾਰੇ ਕੋਲ, ਠੀਕ ਆ, ਵੀ ਜਿੱਦਾਂ ਜੋੜੇ ਜੋੜੇ ਬੰਦਾ ਕਈ ਵੇਲੇ ਬਲੱਡ ਪਾੜਨਾ ਹੁੰਦਾ ਜਾਂ ਕੀ ਕਰਨਾ ਹਨਾ, ਉਹਨਾਂ ਵਾਲੀ ਰੱਖਾਂਗੇ ਵੀ ਕਈ ਵੇਲੇ ਲਾਗੇ ਹੋਣ ਲੱਗ ਪੈਂਦਾ ਨਾ ਬਲੱਡ ਪਾੜਨ ਨੂੰ। ਬਾਕੀ ਨਸਲ ਆਪਾਂ ਇਹੀ ਬਣਾਉਣੀ ਬਾਈ। ਦੂਸਰਾ ਵਾਲੇ ਆਪਣੇ ਕੋਲ ਉਹ ਡੰਡਿਆਂ ਵਾਲਾ ਹੋ ਗਿਆ, ਠੀਕ ਆ, ਆ ਜਿਹੜਾ ਆਪਾਂ ਡੱਬਾ ਛੱਡਿਆ ਸੀ ਹਨਾ, ਇਹ ਜੋੜਾ ਹੋ ਗਿਆ, ਇਹ ਵੀ ਦੂਸਰਾ ਵਾਲਾ ਹੀ ਆਪਣੇ ਕੋਲ। ਦੂਸਰਾ 'ਚ ਵੀ ਉੱਡਦੇ, ਕਹਿਰ 'ਚ ਵੀ ਉੱਡਦੇ, ਮਤਲਬ ਬਾਕੀ ਡਾਊਨ ਤੇ ਤਰੀਕਾ ਹਨਾ। ਤੇ ਜਿਹੜੇ ਲੋ ਵਾਲੇ ਆ Kabutar, ਉਹ ਆਪਣੀ ਜਿੱਦਾਂ ਬੜਲੇ ਵਾਲੀ ਹੋ ਗਈ ਜਾਂ ਇਹ ਨਾਨੋ ਮਜਾਰੇ ਵਾਲੇ ਦੇ, ਇਹ ਸਾਰੇ ਮਤਲਬ ਲਾ ਕੇ ਆ 10-12 ਜੋੜੇ ਇਹ ਬਣ ਜਾਣੇ ਆ, ਤੇ 2-4 ਜੋੜੇ ਡੰਡਿਆਂ ਵਾਲੀ ਦੇ ਆ, 5-4 ਜੋੜੇ ਇੱਦਾਂ ਹੀ ਮਤਲਬ ਕਰ ਕੁਰ ਕੇ 15-16 ਜੋੜੇ ਜਿਹੜੇ ਆਪਣੇ ਪਾਸ ਆ, ਵੀ ਪਤਾ ਵੀ ਇਹ Kabutar ਜਾਂਦੇ ਹੀ ਨਹੀਂ, ਜਮਾਂ ਹੀ ਨਹੀਂ ਜਾਂਦੇ ਹਨਾ, ਜਿੱਥੇ ਛੱਡ ਤੇ ਟੰਗੂ ਬਸ ਉੱਥੇ ਹੀ ਗੱਡ ਹੋ ਜਾਂਦੇ ਆ। ਤੇ ਆਇਓ ਬਾਬੇ ਹੁਣ ਕਮੈਂਟਾਂ ਦੇ ਜਵਾਬ ਵੀ ਨਾਲ ਹੀ ਇੱਥੇ ਹੀ ਚੱਲੂ ਅੱਜ ਕੰਮ, ਕਿਉਂਕਿ ਬਾਹਰ ਮਾਹੌਲ ਬਣਿਆ ਮੀਂਹ ਵਾਲਾ, ਤੇ ਇੱਥੇ ਹੀ ਕਰਦੇ ਆ ਨਾ ਜੋ ਵੀ ਗੱਲਬਾਤ ਕਰਨੀ ਆ। ਤੇ ਮੈਂ ਹੁਣ ਵੀਡੀਓ ਦੇਖੂੰਗਾ ਪਹਿਲਾਂ ਤੁਹਾਡੇ ਜਿਹੜੇ ਜਿਹੜੇ ਕਮੈਂਟ ਆਏ ਸੀ ਸੋਹਣੇ ਸੋਹਣੇ ਹਨਾ, ਉਹਨਾਂ ਦਾ ਪਹਿਲਾਂ ਜਵਾਬ ਦੇਵਾਂਗੇ, ਫਿਰ ਬਾਕੀ ਦੀ ਵੀਡੀਓ ਕਰਾਂਗੇ ਸ਼ੁਰੂ ਹਨਾ। ਤੇ ਬਾਕੀ ਬਾਈ ਮੈਨੂੰ ਦੱਸਿਓ ਵੀ ਜੇ ਆਪਾਂ ਇੱਦਾਂ ਮਤਲਬ Kabutar ਦਿਖਾਉਂਦੇ ਆ ਜਾਂ ਜੋ ਵੀ ਇੱਦਾਂ ਵੀਡੀਓ ਬਣਾਉਣੀ ਸ਼ੁਰੂ ਕਰੀਏ, ਸਾਰਾ A to Z ਤੁਹਾਨੂੰ ਦਿਖਾਇਆ ਕਰੀਏ ਹਨਾ, ਰੂਟੀਨ ਦੇ ਵਿੱਚ ਦੋ ਵਲੋਗ ਵੀ ਪਾ ਸਕਦੇ ਆਪਾਂ, ਇੱਕ ਸਵੇਰ ਨੂੰ ਇੱਕ ਸ਼ਾਮ ਨੂੰ। ਜੇ ਤੁਸੀਂ ਕਹੋਗੇ ਵੀ ਹਾਂ ਬਾਈ ਇੱਦਾਂ ਹੀ ਵਲੋਗ ਬਣਾਇਆ ਕਰੋ, ਜਿੱਦਾਂ ਰੂਟੀਨ ਦੇ ਵਿੱਚ ਆਪਾਂ ਸਾਰਾ ਕੁਝ ਕਰਦੇ ਆ। ਅੱਗੇ ਤਾਂ ਆਪਾਂ ਨੁਕਤਾ ਮਤਲਬ ਕਰਕੇ ਜਿੱਦਾਂ ਕੱਟ ਕੇ ਉਨੀ ਕੁ ਬਣਾ ਲਈ ਉੱਦਾਂ ਹਨਾ, ਇੱਦਾਂ ਲੰਬੇ ਤੌਰ ਤੇ ਹੀ ਆਪਾਂ ਚੱਲਿਆ ਕਰਾਂਗੇ। ਦੋ ਵਲੋਗ ਇੱਕ ਸਵੇਰ ਦੇ ਟਾਈਮ ਵੀ ਪਾ ਸਕਦੇ ਆ, ਇੱਕ ਰਾਤ ਦੇ ਟਾਈਮ ਵੀ ਪਾ ਸਕਦੇ ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਜਿੱਦਾਂ ਕਹੋਗੇ ਬਾਈ ਉੱਦਾਂ ਹੀ ਚੱਕ ਦਿਆਂਗੇ ਹਨਾ। ਆਇਓ ਫਿਰ ਬਾਬਿਓ, ਤੁਹਾਡੇ ਕਮੈਂਟ ਪੜ੍ਹ ਲਈਏ ਪਹਿਲਾਂ। ਤੇ ਆਇਓ ਬਾਬਿਓ ਕਮੈਂਟਾਂ ਦੇ ਜਵਾਬ ਦਈਏ। ਇੱਕ ਬਾਈ ਕੁਲਦੀਪ ਕਾਕਾ ਬਾਈ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹਨਾ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਲਵ you ਆ ਹਨਾ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ। ਤੇ ਇੱਕ ਬਾਈ ਆਪਣਾ ਮਨਜੀਤ ਆ ਬਾਈ USA ਤੋਂ ਹਨਾ, ਉਹਨਾਂ ਦਾ ਬਾਈ ਧੰਨਵਾਦ ਹਨਾ, ਪਤਾ ਨਹੀਂ ਕੈਨੇਡਾ ਤੋਂ ਕੋਈ USA ਤੋਂ ਹਨਾ। ਹੋਰ ਵੀ ਜਿੰਨੇ ਵੀ ਬਾਈ ਆਪਣੇ, ਜਿੰਨੇ ਵੀ ਆਪਾਂ ਨੂੰ ਇੰਨਾ ਪਿਆਰ ਕਰਦੇ ਆ ਬਾਈ, ਉਹਨਾਂ ਦਾ ਦਿਲੋਂ ਧੰਨਵਾਦ ਆ ਜਿੰਨੇ ਵੀ ਆ ਹਨਾ। ਤੇ ਬਾਕੀ ਬਾਈ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਜਿਹੜੇ ਮਤਲਬ ਆਹ ਗਲੇ ਦੇ ਵਿੱਚ ਨਾ ਗਿਲਟੀਆਂ ਗੁਲਟੀਆਂ ਜਿਹੀਆਂ ਹੋਈ ਜਾਂਦੀਆਂ, ਵੀ ਉਹਨਾਂ ਦਾ ਕੀ ਹੱਲ ਆ ਹਨਾ। ਬਾਈ ਆਹ ਦੇਖੋ, ਮੈਂ ਪਹਿਲਾਂ ਵੀ ਦਿਖਾ ਚੁੱਕਿਆ ਨਾ, ਜਿਹੜੇ ਛਾਲੇ ਹੋਏ ਹੁੰਦੇ ਆ ਨਾ, ਸਟੋਮਾ ਕੇਅਰ ਆ, ਠੀਕ ਆ। ਬਾਕੀ ਦੀ ਮੈਂ ਡਿਸਪਲੇ ਤੇ ਫੋਟੋ ਲਾ ਦਿੰਦਾ, ਸਟੋਮਾ ਕੇਅਰ, ਠੀਕ ਆ। ਇੱਕ ਆ ਗਈ ਬਾਈ ਦੂਸਰੀ ਮੈਟਰੋਜੈਲ, ਇਦਾਂ ਦੀ ਗੋਲੀ ਹੁੰਦੀ ਮੈਟਰੋਜੈਲ ਹਨਾ।
ਮੈਟਰੋਜੈਲ। ਦੂਸਰੀ ਬਾਈ ਆ ਆ ਗਈ ਹਨਾ, ਇਹ ਜਿਹੜੀ ਪਾਵਰ ਜੈਲ ਦਾ ਸਾਲਟ ਹੈ ਤੇ ਸਾਰੇ ਹੀ ਹਨਾ, ਅਲਬੈਂਡਾਜ਼ੋਲ ਜਾਂ ਜੋ ਵੀ ਆ, ਜਿੰਨੇ ਪਾਵਰ ਜੈਲ ਸੀ ਜਿਹੜੀ ਸੇਮ ਬਾਈ, same to same power gel ਵਾਲੇ ਸਾਲਟ ਆ। ਤੁਸੀਂ ਭਾਵੇਂ ਪਾਵਰ ਜੈਲ ਪੁਰਾਣੀ ਕੱਢ ਕੇ ਦੇ ਲਿਓ, ਜਿਹੜੇ ਤਿੰਨ ਸਾਲਟ ਉਹਦੇ ਸੀ ਤਿੰਨੇ ਹੀ ਸਾਲਟ ਇਹਦੇ ਆ ਬਾਈ। ਜੋ ਜੋ ਉਹ 'ਚ ਸੀ ਉਹ ਹੀ ਇਹ 'ਚ ਆ ਨਾ। ਹੁਣ ਮੇਰੇ ਕੋਲ ਪੁਰਾਣੀ ਪਾਵਰ ਜੈਲ ਪਈ ਨਹੀਂ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਹਨਾ। ਅਲਬੈਂਡਾਜ਼ੋਲ ਜੋ ਵੀ ਆ ਇਹਦੇ 'ਚ ਜਿੰਨਾ ਵੀ ਸਾਰਾ ਕੁਝ ਉਹੀ ਹੀ ਆ, ਮਤਲਬ ਉਹਦੇ ਵਾਲਾ ਹੀ ਹਨਾ, ਤੇ ਕੰਮ ਬਾਹਲਾ ਕਰਦੀ ਬਾਈ। ਹੁਣ ਕਰਨਾ ਕੀ ਬਾਈ, ਚੌਥਾ ਚੌਥਾ ਹਿੱਸਾ ਇਸ ਗੋਲੀ ਦਾ ਮੈਟਰੋਜੈਲ ਦਾ ਦਿਹਾੜੀ 'ਚ ਤਿੰਨ ਵਾਰੀ ਦੇਣਾ ਬਾਈ। ਜਿੱਦਾਂ ਬੰਦੇ ਨੂੰ ਦਵਾਈ ਦੇਈਦੀ ਉਦਾਂ ਹੀ ਇਹਨਾਂ ਨੂੰ ਦੇਣੀ ਆ, ਦੇਣੀ ਘੱਟ ਮਾਤਰਾ 'ਚ ਆ, ਠੀਕ ਆ। ਚੌਥਾ ਹਿੱਸਾ ਦੇਣਾ ਇੱਕ ਗੋਲੀ ਦਾ, ਅੱਧੇ ਘੰਟੇ ਦਾ ਗੈਪ ਪਾ ਕੇ, ਜਦੋਂ ਆਪਾਂ ਉਹ ਮੈਟਰੋਜੈਲ ਦੇਤੀ ਅੱਧੇ ਘੰਟੇ ਦਾ ਗੈਪ ਪਾ ਕੇ ਇਹਦਾ ਬਾਈ ਛੇਵਾਂ ਜਾਂ ਸੱਤਵਾਂ ਹਿੱਸਾ, ਛੇਵਾਂ ਹਿੱਸਾ ਲੈ ਲਿਓ ਤੁਸੀਂ ਆਹ ਗੋਲੀ ਦਾ ਛੇਵਾਂ ਹਿੱਸਾ, ਠੀਕ ਆ। ਛੇਵਾਂ ਹਿੱਸਾ ਦੇਣਾ ਤੁਸੀਂ ਅੱਧੇ ਘੰਟੇ ਦਾ ਗੈਪ ਪਾ ਕੇ, ਦਿਹਾੜੀ 'ਚ ਤਿੰਨ ਵਾਰੀ ਹੋਈ ਦੇਣੀ ਇਹ ਵੀ, ਠੀਕ ਆ। ਉਦੋਂ ਬਾਅਦ ਦਿਹਾੜੀ 'ਚ ਪੰਜ ਵਾਰੀ ਬਾਈ, ਪੰਜ ਵਾਰੀ ਆ ਜਿਹੜਾ ਆਪਾਂ ਸਟੋਮਾ ਕੇਅਰ ਦੱਸਿਆ ਨਾ ਮੈਂ, ਠੀਕ ਆ, ਇਹ ਉਹਨਾਂ ਦੇ ਗਲੇ ਦੇ ਵਿੱਚ ਚੰਗੀ ਤਰ੍ਹਾਂ ਗਲੈਸਲੀਨ ਹੀ ਆ ਇੱਕ ਹਿਸਾਬ ਦੀ, ਚੰਗੀ ਤਰ੍ਹਾਂ ਮੂੰਹ ਦੇ ਵਿੱਚ ਮਲ ਦੇਣੀ ਆ, ਠੀਕ ਆ। ਤੇ ਉਹ ਕੱਢਣ ਦੀ ਨਾ ਕੋਸ਼ਿਸ਼ ਕਰਿਓ, ਆਪਣੇ ਆਪ ਹੀ ਭੁਰ ਕੇ ਤੁਹਾਨੂੰ ਪਤਾ ਲੱਗ ਜਾਣਾ। ਜਦੋਂ ਆਪਾਂ ਕੱਚਾ ਕੱਢਦੇ ਆ ਨਾ ਬਾਈ, ਲਹੂ ਨਿਕਲਦਾ ਥੱਲਿਓਂ, ਖੂਨ ਨਿਕਲਦਾ ਹਨਾ, ਖੂਨ ਜਦੋਂ ਨਿਕਲਦਾ ਤੇ ਉਹ ਬਾਈ ਫੇਰ ਦੁਬਾਰਾ ਹਰਾ ਹੋ ਜਾਂਦਾ, ਉਹਦੇ ਕਿਤੇ ਨਾ ਕਿਤੇ ਉਹਦੀਆਂ ਜੜ੍ਹਾਂ ਨਹੀਂ ਜਾਂਦੀਆਂ। ਇਹਨੂੰ ਮਾੜਾ ਜਿਹਾ ਪੱਕਣ ਦਿਓ, ਬਾਅਦ ਚੋਂ ਪਰਦੇ ਨਾਲ ਕੱਢ ਕੇ ਬਾਹਰ ਨੂੰ ਸਿੱਟਤਾ ਹਨਾ, ਤੇ ਉੱਤੇ ਲਾਈ ਜ਼ਰੂਰ ਜਾਣਾ, ਹਫਤਾ 10 ਦਿਨ ਇਹ ਲਾਉਣਾ ਆ, ਇੱਕ ਇੱਕ ਦੋ ਦੋ ਬੂੰਦਾਂ ਹੀ ਬਸ, ਜ਼ਿਆਦਾ ਨਹੀਂ, ਕਿਉਂਕਿ ਇਹ ਵੀ ਸਟਰੋਂਗ ਹੀ ਹੁੰਦੀਆਂ ਨਾ, ਉੱਦਾਂ ਤਾਂ ਬੱਚਿਆਂ ਵਾਲੀ ਆ, ਕੋਈ ਚੱਕਰ ਨਹੀਂ। ਤੇ ਆਹ ਬਾਈ 3 ਦਿਨ ਦੇਣੀ ਆ, 3 ਦਿਨ ਲਗਾਤਾਰ ਤਿੰਨ ਤਿੰਨ ਟਾਈਮ ਦੇਣੀ ਆ, ਠੀਕ ਆ, ਜਿੱਦਾਂ ਤੁਹਾਨੂੰ ਦੱਸਿਆ ਮੈਂ ਦੋਨੇ ਗੋਲੀਆਂ। ਉਸ ਤੋਂ ਬਾਅਦ ਜੇ ਪਾਵਰ ਜੈਲ ਪਈ ਅੱਵਲ ਤੇ ਆ ਪਾਵਰ ਜੈਲ ਵਾਲਾ ਸੇਮ ਹੀ ਸਾਲਟ ਆ ਹਨਾ, ਤੇ ਲੋੜ ਤਾਂ ਹੈ ਨਹੀਂ। ਜੇ ਬਾਈ ਚਾਂਸ ਹੁੰਦਾ ਵੀ ਯਾਰ ਗੋਲੀ ਨਹੀਂ ਦਿੱਤੀ ਜਾਂਦੀ, ਫਿਰ ਪਾਵਰ ਜੈਲ ਦੀਆਂ ਵੀ ਸੇਮ ਇਦਾਂ ਹੀ ਬਾਈ ਤਿੰਨ ਤਿੰਨ ਬੂੰਦਾਂ ਦਿਹਾੜੀ 'ਚ ਤਿੰਨ ਵਾਰੀ ਦੇ ਸਕਦੇ ਆ। ਜੇ ਤੁਹਾਡੇ ਕੋਲ ਆਹ ਗੋਲੀ ਨਹੀਂ ਹੈਗੀ ਨਾ, ਮਤਲਬ ਆਹ ਵਾਲੀ, ਫਿਰ ਤੁਸੀਂ ਪਾਵਰ ਜੈਲ ਦੀਆਂ ਵੀ ਤਿੰਨ ਤਿੰਨ ਦੇ ਸਕਦੇ ਆ। ਉਸ ਤੋਂ ਬਾਅਦ ਜਦੋਂ ਦਾਣਾ ਪਾਉਣਾ ਬਾਈ, ਦਾਣਾ ਪਾਉਣ ਤੋਂ ਪਹਿਲਾਂ ਚਾਰ ਬੂੰਦਾਂ ਬਾਈ ਇਹ ਦੂਜੇ ਦੀਆਂ ਆਪਣੇ ਦੀਆਂ ਯਾਰ ਭੁੱਖ ਤੋਂ ਲੀਵਰ 50 ਦੀਆਂ, ਲੀਵਰ 50 ਦੀਆਂ, ਲੀਵਰ 52 ਜਿਹੜੀ ਆ ਉਹਦੀ ਤੁਸੀਂ ਦੇਣੀ ਆ ਬਾਈ 4 ਤੋਂ 5 ਬੂੰਦਾਂ, ਠੀਕ ਆ। 4 ਤੋਂ 5 ਬੂੰਦਾਂ ਖਾਣਾ ਦੇਣ ਤੋਂ ਅੱਧਾ ਘੰਟਾ ਪਹਿਲਾਂ, ਜਿੱਦਾਂ ਦਾਣਾ ਦੂਣਾ ਪਾਉਣ ਤੋਂ ਅੱਧਾ ਘੰਟਾ ਪਹਿਲਾਂ ਦੇਣੀ ਆ ਆਪਾਂ ਉਹ ਪੰਜ ਬੂੰਦਾਂ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਬਾਈ ਯਾਰ ਵੀ ਬੱਚੇ ਨਹੀਂ ਬਣਦੇ, ਜੋੜੇ ਲਾਉਂਦੇ ਆਪਾਂ ਤਾਂ ਉਹਦਾ ਕੀ ਚੱਕਰ ਆ? ਬਾਈ ਦੇਖੋ, ਪਹਿਲਾਂ ਤਾਂ ਜੋੜਾ ਤੋੜੋ, ਠੀਕ ਆ, ਕਬੂਤਰੀ ਹੋਰ ਕਿਸੇ ਨਾਲ ਲੱਗਦਾ, ਕਬੂਤਰ ਹੋਰ, ਫਿਰ ਤੁਹਾਨੂੰ ਪਤਾ ਲੱਗੂਗਾ ਬਾਈ ਕਿ ਯਾਰ ਕਬੂਤਰੀ 'ਚ ਨੁਕਸ ਆ ਜਾਂ ਕਬੂਤਰ 'ਚ ਨੁਕਸ ਆ, ਠੀਕ ਆ। ਜਿਹੜਾ ਕਬੂਤਰ 'ਚ ਨੁਕਸ ਆ ਬਾਈ, ਠੀਕ ਆ, ਉਹਨੂੰ ਆਪਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਫੇਦ ਮੂਸਲੀ ਦੇ ਦੇਣੀ ਆ ਉਹਨੂੰ ਲਗਾਤਾਰ 15 ਦਿਨ। ਇਹਦਾ ਦੋ ਪੋਟੇ ਜਿਹੀ ਉਹਦੀ ਜੜ੍ਹ ਰਾਤ ਨੂੰ ਦੁੱਧ 'ਚ ਭੇ ਦੇਣੀ 10 ml 'ਚ, ਠੀਕ ਆ। ਠੰਡਾ ਰੱਖ ਲਿਓ ਫਰਿੱਜ ਦੇ ਵਿੱਚ ਹੀ, ਬਾਹਰ ਖਰਾਬ ਨਾ ਹੋ ਜਾਏ, ਜੇ ਗਰਮੀ ਆ ਹਨਾ। ਸਵੇਰ ਨੂੰ ਦੁੱਧ ਮਾੜਾ ਜਿਹਾ ਕੋਸਾ ਕਰਨਾ, ਨਾਲ ਹੀ ਉਹ ਸਫੇਦ ਮੂਸਲੀ ਵੀ ਦੇ ਦੇਣੀ, 10 ml ਦੁੱਧ ਵੀ ਦੇ ਦੇਣਾ, ਠੀਕ ਆ। ਬਾਈ ਜਿੰਨੀ ਵੀ ਉਹਦੀ ਸਰੀਰ ਦੀ ਕੋਈ ਵੀ ਜਿਹੜੀ ਪ੍ਰੋਬਲਮ ਆ ਨਾ, ਜਿਹੜੀ ਸਫੇਦ ਮੂਸਲੀ ਆ ਬਾਈ, ਜਿਹੜੀ ਵੀ ਅੰਦਰੂਨੀ ਕੋਈ ਵੀ ਪ੍ਰੋਬਲਮ ਆ, ਉਹ ਉਹਦੀ ਕਬੂਤਰ ਦੀ ਪੂਰੀ ਕਰ ਦਿੰਦੀ ਆ ਨਾ। ਇੱਦਾਂ ਹੀ ਕਬੂਤਰੀ ਨੂੰ ਵੀ ਸੇਮ ਦੇਣੀ ਆ, ਕਬੂਤਰ ਨੂੰ ਵੀ ਇੱਦਾਂ ਹੀ ਦੇਣੀ ਆ ਜੇ ਦੋਨਾਂ 'ਚ ਪ੍ਰੋਬਲਮ ਆ। ਤੇ ਨਿਊਰੋਬਿਨ ਫੋਰਟ ਦੀ ਗੋਲੀ ਬਾਈ ਚੌਥਾ ਚੌਥਾ ਹਿੱਸਾ ਜਾਂ ਤੀਜਾ ਤੀਜਾ ਹਿੱਸਾ, ਤੀਜਾ ਤੀਜਾ ਹਿੱਸਾ ਤੁਸੀਂ ਇੱਕ ਵਾਰੀ ਦਿਹਾੜੀ 'ਚ ਦੇਣਾ, ਜਦੋਂ ਦੁੱਧ ਦੇਣਾ ਨਾ ਸਫੇਦ ਮੂਸਲੀ ਵਾਲਾ, ਨਾਲ ਹੀ ਉਹ ਵੀ ਦੇ ਦੇਣਾ ਤੁਸੀਂ, ਠੀਕ ਆ। ਤੇ ਚੌਥਾ ਹਿੱਸਾ ਤੁਸੀਂ ਦੇ ਸਕਦੇ ਆ ਉਹਦਾ ਨਿਊਰੋਬਿਨ ਫੋਰਟ ਦਾ। ਲਗਾਤਾਰ ਦੇਣੇ ਇਹ ਚੀਜ਼ਾਂ, ਇਹ ਨਹੀਂ ਕਿ ਅੱਜ ਪਾ ਲਏ ਨਾ। ਨਾਲ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਜ਼ਰੂਰ ਚਲਾ ਕੇ ਰੱਖੋ, ਜਿਹੜਾ ਆਪਾਂ ਚਲਾਉਂਦੇ ਪਏ ਆ। ਦਾਣਾ ਵਧੀਆ ਪਾਓ ਵਿੱਚ, ਹੁਣ ਛੋਲਿਆਂ ਦੀ ਦਾਲ ਪਾ ਲਓ, ਮੂੰਗੀ ਪਾ ਲਓ, ਠੀਕ ਆ, ਘੱਟ ਮਾਤਰਾ 'ਚ ਸਰ੍ਹੋਂ ਪਾ ਲਓ, ਮੱਕੀ ਪਾ ਲਓ ਥੋੜ੍ਹੀ ਬਾਹਲੀ, ਥੋੜ੍ਹੀ ਬਾਹਲੀ, ਇਹ ਨਹੀਂ ਕਿ ਜ਼ਿਆਦਾ, ਕਣਕ ਜ਼ਿਆਦਾ ਹੋਣੀ ਚਾਹੀਦੀ ਆ, ਇਹ ਚੀਜ਼ਾਂ ਘੱਟ। ਤੇ ਸੋਇਆਬੀਨ ਦੀ ਦਾਲ ਵਰਤ ਸਕਦੇ ਆ। ਸਿਰਫ ਇਹ 4 ਤੋਂ 5 ਦਾਣੇ ਪਾਉਣੇ ਆ, ਹੋਰ ਕੋਈ ਦਾਣਾ ਨਹੀਂ ਬਾਈ ਲਿਆਉਣਾ ਕਿ ਮੈਂ ਛੋਲੇ ਲਿਆਵਾਂ। ਜਾਂ ਛੋਲੇ ਪਾ ਲਓ ਜਾਂ ਛੋਲਿਆਂ ਦੀ ਦਾਲ ਪਾ ਲਓ, ਇੱਕ ਚੀਜ਼। ਛੋਲੇ ਆਹ ਦਿਨਾਂ 'ਚ ਕਬੂਤਰਾਂ ਨੂੰ ਆਪਾਂ ਛੋਲੇ ਪਾ ਦਿੰਦੇ ਆ ਇੱਦਾਂ ਹੀ, ਭਿੰਦੇ ਨਹੀਂ, ਤੇ ਬਾਈ ਉਹ ਪਾਣੀ ਕਿਤੇ ਨਾ ਕਿਤੇ ਘੱਟ ਮਾਤਰਾ 'ਚ ਆ ਕੇ ਪੋਟੇ ਜਾਮ ਹੋ ਕੇ ਤੇ ਕਬੂਤਰਾਂ 'ਚ ਪ੍ਰੋਬਲਮ ਹੁੰਦੀ ਆਪਣੇ ਆਹ ਦਿਨਾਂ ਦੇ ਵਿੱਚ, ਠੀਕ ਆ। ਜਾਂ ਤਾਂ ਪਾਣੀ ਆਪ ਦੇਣਾ ਸ਼ੁਰੂ ਕਰੋ, ਪਰ ਇੰਨੇ ਕਬੂਤਰਾਂ ਨੂੰ ਪਾਣੀ ਦੇਣਾ ਕਿੱਦਾਂ? ਇਹਦੇ ਨਾਲੋਂ ਬਿਹਤਰ ਆ ਕਿ ਤੁਸੀਂ ਛੋਲੇ ਦੀ ਦਾਲ ਵਰਤ ਲਿਆ ਕਰੋ, ਨਾਲ ਵਰਤ ਲਿਆ ਕਰੋ ਦੂਸਰੀ ਸੋਇਆਬੀਨ ਦੀ ਦਾਲ ਤੇ ਮੂੰਗੀ ਤੇ ਸਰ੍ਹੋਂ ਤੇ ਕਣਕ ਤੇ ਮੱਕੀ ਪਾਉਣੀ ਪਾ ਲਓ, ਨਹੀਂ ਪਾਉਣੀ ਰਹਿਣ ਦਿਓ, ਠੀਕ ਆ। ਉੱਦਾਂ ਹੁੰਦਾ ਵੀ ਚੱਲ 4-5 ਦਾਣੇ ਕਬੂਤਰ ਖੁਸ਼ ਹੋ ਕੇ ਖਾਂਦਾ ਹਨਾ, ਹਰ ਇੱਕ ਤਰ੍ਹਾਂ ਦਾ ਟੇਸਟ ਜਿਹਾ ਬਣ ਜਾਂਦਾ ਉਹਨਾਂ ਦਾ ਵੀ। ਤੇ ਹੋਰ ਵੀ ਬਾਈ ਜਿੰਨਿਆਂ ਦੇ ਵੀ ਬਾਈਆਂ ਦੇ ਕਮੈਂਟ ਆਏ ਸੀ ਜਾਂ ਜੇ ਕੋਈ ਰਹਿ ਜਾਂਦਾ ਹੁੰਦਾ ਤੇ ਬਾਈ ਹੱਥ ਜੋੜ ਕੇ ਸੋਰੀ ਆ। ਤੇ 6 ਵਜੇ ਵੀਡੀਓ ਆਇਆ ਕਰੂਗੀ, ਅੱਜ ਵੀ 6 ਵਜੇ ਹੀ ਆਊਗੀ, ਤੇ ਤੁਸੀਂ ਆਪਣਾ ਪਿਆਰ ਦੇਣਾ ਨਾ ਭੁੱਲਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਬਾਬੇ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਇੰਸਟਾਗ੍ਰਾਮ ਆਈਡੀ ਬਾਈ ਜਿਹੜੀ ਬਾਈ ਪੁੱਛਦੇ ਸੀ, ਮੇਰਾ ਹੈਗਾ ਇੰਸਟਾਗ੍ਰਾਮ ਆਈਡੀ Gopimalikpur, ਠੀਕ ਆ, Gopimalikpur. ਉੱਥੇ ਜਾ ਕੇ ਵੀ ਤੁਸੀਂ ਚੈਨਲ ਨੂੰ ਫੋਲੋ ਕਰ ਲਿਓ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ।